ਸਤਿ ਸ਼੍ਰੀ ਅਕਾਲ ਜੀ, ਜੈ ਹਿੰਦ ਜੀ। ਅੱਜ ਮੋਹਾਲੀ ਵਿਖੇ ਇੱਕ ਪੰਜਾਬ ਪੁਲਿਸ ਦੁਆਰਾ ਖਾਸ ਮੁਹਿੰਮ ਚਲਾਈ ਗਈ। ਜਿਹੜੀ ਚੈਕਿੰਗ ਦੀ ਮੁਹਿੰਮ ਸੀਗੀ, ਉਹ ਤੇ ਹਰੇਕ ਗੱਡੀ ਨੂੰ ਅ, ਖੜਾ ਕੇ ਚੈੱਕ ਕੀਤਾ ਗਿਆ। ਇਸ ਮੌਕੇ ਐਸਪੀ ਰੂਰਲ ਅ, ਨਵਰੀਤ ਸਿੰਘ ਵਿਰਕ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ ਅਤੇ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਪੰਦਰਾਂ ਅਗਸਤ ਤੱਕ ਇਹ ਜਿਹੜੀ ਚੈਕਿੰਗ ਹੈ ਇਸੇ ਤਰ੍ਹਾਂ ਜਾਰੀ ਰਹੇਗੀ, ਤਾਂ ਕਿ ਪੰਦਰਾਂ ਅਗਸਤ ਦੇ ਦਿਹਾੜੇ ਤੇ ਕੋਈ ਖਲਲ ਨਾ ਪਾ ਸਕੇ। ਉਹਨਾਂ ਨੇ ਇਹ ਵੀ ਖਾਸ ਤੌਰ ਤੇ ਦੱਸਿਆ ਕਿ ਐਸਐਸਪੀ ਮੋਹਾਲੀ ਵਿਵੇਕਸ਼ੀਲ ਸੋਨੀ ਅਤੇ DGP ਪੰਜਾਬ ਗੌਰਵ ਯਾਦਵ ਨੇ ਇਹ ਖਾਸ ਹਦਾਇਤ ਕੀਤੀ ਹੈ। ਇਹ ਜਿਹੜੀ ਹਦਾਇਤ ਹੈ, ਉਹ ਇਹ ਪੁਲਿਸ ਵਾਲਿਆਂ ਨੂੰ ਖਾਸ ਹਦਾਇਤ ਕੀਤੀ ਹੈ ਕਿ ਜਿਹੜਾ ਵੀ ਕੋਈ ਥਾਣੇ ਵਿੱਚ ਆਪਣੀ ਫਰਿਆਦ ਲੈ ਕੇ ਆਵੇ, ਉਹਦੇ ਨਾਲ ਮਿਸਬਿਹੇਵ ਨਾ ਕੀਤਾ ਜਾਵੇ ਅਤੇ ਉਹਨਾਂ ਨੂੰ ਬੜੇ ਹੀ ਪਿਆਰ ਤੇ ਸਤਿਕਾਰ ਨਾਲ ਬਿਠਾਇਆ ਜਾਵੇ। ਜੇਕਰ ਉਹ ਅਜਿਹਾ ਨਹੀਂ ਕਰਦੇ ਅਤੇ ਕਿਸੇ ਦੀ ਸ਼ਿਕਾਇਤ ਆਉਂਦੀ ਹੈ, ਤਾਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਇਹ ਬਹੁਤ ਹੀ ਵਧੀਆ ਇੱਕ ਉਪਰਾਲਾ ਹੈ DGP ਪੰਜਾਬ ਦਾ, ਐਸਐਸਪੀ ਮੋਹਾਲੀ ਦਾ, ਕਿ ਲੋਕ ਜਿਹੜੇ ਬਿਨਾਂ ਡਰ ਤੋਂ ਥਾਣੇ 'ਚ ਆਪਣੇ ਕੰਮਕਾਰ ਲੈ ਕੇ ਜਾ ਸਕਣ ਅਤੇ ਉਹਨਾਂ ਨੂੰ ਪੁਲਿਸ ਵਾਲਿਆਂ ਨੂੰ ਦੇਖ ਕੇ ਕੋਈ ਭੈ ਨਾ ਲੱਗੇ। ਇਸ ਤੋਂ ਬਾਅਦ ਹੋਰ ਵੀ ਆਪਾਂ ਐਸਪੀ ਸਾਹਿਬ ਨਾਲ ਹੋਰ ਗੱਲਬਾਤ ਕੀਤੀ, ਆਪਾਂ ਇਹਦੇ ਬਾਰੇ ਹੋਰ ਜਾਣਕਾਰੀ ਅ, ਲਵਾਂਗੇ।
ਸਰ, ਅੱਜ ਜਿਹੜੇ ਚਲਾਨ ਕੱਟ ਰਹੇ ਆ, ਕਿਆ ਮੋਟਿਵ ਇਹਨਾਂ ਦਾ?
ਇਹ ਇਕੱਲੇ ਚਲਾਨਜ਼ ਨਹੀਂ, ਮੈਂ ਤੁਹਾਨੂੰ ਜਿਵੇਂ ਪਹਿਲਾਂ ਵੀ ਦੱਸਿਆ ਸੀ ਵੀ ਮਾਨਯੋਗ ਡੀਜੀਪੀ ਸਾਹਿਬ ਨੇ ਜਦੋਂ ਤੋਂ ਜੁਆਇਨ ਕੀਤਾ, ਉਦੋਂ ਤੋਂ ਸਾਨੂੰ ਵੱਖ-ਵੱਖ ਪ੍ਰੋਗਰਾਮ, ਜਿਵੇਂ ਸਾਡਾ ਇੱਕ ਕੋਆਰਡੀਨੇਟ ਸਰਚ ਆਪਰੇਸ਼ਨ ਚੱਲਦਾ ਹੈਗਾ। ਹੁਣ ਅੱਜ ਦਾ ਜਿਹੜਾ ਸੀਗਾ ਸਾਡਾ, ਇਹ ਸਪੈਸ਼ਲ ਜਿਹੜੀਆਂ ਸਿਟੀ ਸੀਲਿੰਗ ਸੀਗੀ, ਪਹਿਲਾਂ ਦੋ ਤੋਂ ਚਾਰ ਸਿਟੀ ਸੀਲਿੰਗ ਮੈਨੂੰ ਲੱਗਦਾ ਆਲ ਓਵਰ ਪੰਜਾਬ ਸੀਗੀ, ਲੇਕਿਨ ਸਾਡੇ ਸਵੇਰੇ ਵੀਆਈਪੀ ਪ੍ਰੋਗਰਾਮ ਜ਼ਿਆਦਾ ਹੋਣ ਕਰਕੇ ਅਸੀਂ ਸਾਡੇ ਇੱਥੇ ਦੋ ਤੋਂ ਸਵੇਰੇ ਦੋ ਤੋਂ ਅ, ਗਿਆਰਾਂ ਤੋਂ ਸੀਗੀ ਆਪਣੀ ਦੋ ਘੰਟੇ ਦੀ, ਤੇ ਹੁਣ ਅਸੀਂ ਸਾਡੇ ਦੋ ਤੋਂ ਚਾਰ ਕੀਤੀ ਹੈ ਮੋਹਾਲੀ, ਹੈ ਨਾ ਜੀ। ਉਹਦੇ ਵਿੱਚ ਜਿਵੇਂ ਵਾਹਨ ਐਪ ਦੇ ਨਾਲ ਵਹੀਕਲਸ ਚੈੱਕ ਕਰਨੇ ਤੇ ਰਿਕਵਰੀਆਂ, ਜਿਵੇਂ ਸ਼ਹਿਰ ਦੇ ਵਿੱਚ ਹੁਣੇ ਮੈਨੂੰ ਪਤਾ ਲੱਗਾ ਵੀ ਕਿਤੋਂ ਇੱਕੀ ਪੇਟੀਆਂ ਸ਼ਰਾਬ ਰਿਕਵਰ ਹੋ ਗਈ। ਸੋ ਅ, ਕੋਈ ਮਾੜਾ ਅਨਸਰ ਜੇ ਕੋਈ ਵਾਰਦਾਤ ਕਰਕੇ ਸ਼ਹਿਰ ਤੋਂ ਬਾਹਰ ਜਾਂਦਾ, ਤਾਂ ਸਾਰੇ ਡਿਸਟ੍ਰਿਕਟ ਦਾ ਸਿਟੀ ਸੀਲਿੰਗ ਜਿਹੜਾ ਹੈਗਾ, ਜਿਵੇਂ ਮੇਰੀਆਂ ਜਿੰਨੀਆਂ ਚਾਰ ਸਬ ਡਿਵੀਜ਼ਨਸ ਨੇ, ਉਹਦੇ 'ਚ ਮੇਰੇ ਪੱਚੀ ਨਾਕੇ ਸੀਗੇ, ਸੋ ਸਾਰੇ ਨਾਕੇ ਮੈਂ ਚੈੱਕ ਕਰਦਾ ਹੋਇਆ ਤੇ ਉਹ ਉਹ ਪਲਾਨ ਚੱਲ ਰਿਹਾ। ਉਹਦੇ ਤਹਿਤ ਚਲਾਨਿੰਗ ਵੀ ਹੋਊਗੀ, ਚੈਕਿੰਗ ਵੀ ਹੋਊਗੀ ਤੇ ਪੰਦਰਾਂ ਅਗਸਤ ਵੀ ਨਜ਼ਦੀਕ ਹੈ, ਉਹਦੇ ਉਪਲਕਸ਼ ਦੇ ਵਿੱਚ ਅਸੀਂ ਚਾਹੁੰਦੇ ਹਾਂ ਵੀ ਲੋਕਾਂ ਨੂੰ ਇੱਕ ਸਿਕਿਉਰਿਟੀ ਦੀ ਜਿਹੜੀ ਹੈਗੀ ਹੈ ਭਾਵਨਾ ਤੇ ਮਾੜੇ ਅਨਸਰ ਨੂੰ ਡੈਟਰੈਂਟ ਇਫੈਕਟ ਜਾਵੇ ਕਿ ਪੁਲਿਸ ਜਿਹੜੀ ਹੈ ਪੂਰੀ ਮੁਸਤੈਦ ਹੈ, ਉਹਦੇ ਲਈ ਇਹ ਸਾਰੀ ਚੈਕਿੰਗ ਚੱਲ ਰਹੀ ਹੈ।
ਤੇ ਜਿਹੜੇ ਪੱਚੀ ਨਾਕੇ ਲਾਏ ਆ ਮੋਹਾਲੀ ਜ਼ਿਲ੍ਹੇ ਦੇ, ਪੂਰੇ ਜ਼ਿਲ੍ਹੇ ਚ ਆ ਜੀ?
ਨਹੀਂ, ਪੂਰੇ ਜ਼ਿਲ੍ਹੇ ਦੇ ਨਹੀਂ, ਮੇ- ਪੱਚੀ ਨਾਕੇ ਜਿਹੜੇ ਐਸਪੀ ਰੂਰਲ ਦੇ ਏਰੀਏ ਦੇ ਪੱਚੀ ਸੀਗੇ, ਟੋਟਲ ਬਿਆਲੀ ਨਾਕੇ ਨੇ। ਜਿੰਨੇ ਵੀ ਸੀਲਿੰਗ ਪੁਆਇੰਟਸ ਨੇ, ਆਊਟਰ ਸੀਲਿੰਗ ਪੁਆਇੰਟਸ, ਉਹ ਸਾਰਿਆਂ ਤੇ ਸੀਲਡ ਸੀਗਾ ਅੱਜ ਦੋ ਤੋਂ ਲੈ ਕੇ ਚਾਰ ਵਜੇ ਤੱਕ, ਤਾਂ ਕਿ ਕੋਈ ਵੀ ਮਾੜਾ ਅਨਸਰ ਕੋਈ ਵਾਰਦਾਤ ਕਰਕੇ ਬਾਹਰ ਨਾ ਜਾਏ। ਨਾਲੇ ਪ੍ਰੈਕਟਿਸ ਹੋ ਜਾਂਦੀ ਹੈ ਕਿ ਆਇੰਦਾ ਮੰਨ ਲਓ ਕਿਸੇ ਦਿਨ ਕੋਈ ਇਨਸੀਡੈਂਟ ਹੋ ਵੀ ਜਾਂਦਾ ਤਾਂ ਇਮੀਡੀਏਟਲੀ ਸਾਰਿਆਂ ਨੂੰ ਪਤਾ ਹੋਵੇ ਵੀ ਮੇਰਾ ਜਿਹੜਾ ਸੀਲਿੰਗ ਪੁਆਇੰਟ ਹੈ ਉਹ ਕਿੱਥੇ ਹੈਗਾ। ਹਰ ਅਫਸਰ ਆਪਣੇ ਆਪਣੇ ਸੀਲਿੰਗ ਸਿਟੀ ਸੀਲਿੰਗ ਪੁਆਇੰਟ ਤੇ ਇਮੀਡੀਏਟਲੀ ਪਹੁੰਚ ਜੇ ਤਾਂ ਕਿ ਕੋਈ ਬੰਦਾ ਕ੍ਰਿਮੀਨਲ ਬਾਹਰ ਨਾ ਭੱਜ ਸਕੇ।